ਭਾਰਤ ਦਾ ਹਮੇਸ਼ਾ ਇਹ ਸ਼ਾਂਤੀ ਔਰ ਤਰੱਕੀ ਲੇਕਿਨ ਇਹ ਪਾਕਿਸਤਾਨ ਸ਼ਾਂਤੀ ਔਰ ਤਰੱਕੀ ਦੀ ਭਾਸ਼ਾ ਨਹੀਂ ਸਮਝਦਾ ਹਿੰਦੁਸਤਾਨ ਦੀ ਸਰਕਾਰ ਨੇ ਕਿਸ ਤਰ੍ਹਾਂ ਆਪਣੇ ਸੈਨਿਕਾਂ ਨੇ ਜਿਹੜਾ ਆਪਰੇਸ਼ਨ ਸਿੰਦੂਰ ਅਸੀਂ ਸ਼ੁਰੂ ਕੀਤਾ ਸੀਗਾ ਉਹਦੀ ਸਫਲਤਾ ਅਸੀਂ ਕਿਸ ਤਰ੍ਹਾਂ ਹਾਸਲ ਕੀਤੀ ਹੈ ਅਸੀਂ ਕਿਸ ਤਰ੍ਹਾਂ ਪਾਕਿਸਤਾਨ ਨੂੰ ਆਪਣੇ ਦੁਸ਼ਮਣ ਨੂੰ ਉਹਦੇ ਘੁਟਣਾਂ ਤੇ ਗਿਰਾ ਕੇ ਉਸ ਤੋਂ ਹੱਥ ਜੜਵਾ ਕੇ ਅਸੀਂ ਉਹਨੂੰ ਅਪੀਲ ਕਰਦੇ ਹੋਏ ਦੇਖਿਆ ਹੈ ਸਾਡੀਆਂ ਫੌਜਾਂ ਨੇ ਪਾਕਿਸਤਾਨ ਨੂੰ ਭਾਸ਼ਾ ਵੀ ਸਮਝਾ ਦਿੱਤੀ ਕਿ ਬੰਦੇ ਦਾ ਪੁੱਤ ਬਣ ਜਾਏ ਇਹ ਨਾ ਹੋਵੇ ਕਿ ਦੁਨੀਆ ਦੇ ਨਕਸ਼ੇ ਤੋਂ ਪਾਕਿਸਤਾਨ ਦਾ ਨਾਮ ਉਹ ਨਿਸ਼ਾਨ ਮਿਟ ਜਾਵੇ ਜਿਹੜੀਆਂ ਸਾਡੀਆਂ ਭਾਰਤੀ ਸੈਨਾਵਾਂ ਉਹਨਾਂ ਦਾ ਹੌਸਲਾ ਬੁਲੰਦ ਕਰੀਏ ਔਰ ਅਸੀਂ ਜਿਹੜੇ ਸਾਡੇ ਵਿਰੋਧੀ ਦੇਸ਼ ਹੈ ਉਹਨਾਂ ਨੂੰ ਦਿਖਾ ਦਈਏ ਕਿ ਸਾਰਾ ਭਾਰਤ ਇੱਕ ਮੋਟਿਆ ਸਾਡੀ ਮਜਬੂਰੀ ਹੈ ਕਿ ਸਾਡਾ ਇੱਕ ਪड़ोसी ਇਸ ਤਰ੍ਹਾਂ ਦਾ ਫਰੋਸ ਬਦਲਿਆ ਨਹੀਂ ਜਾ ਸਕਦਾ ਭਾਰਤ ਅਤੇ ਭਾਰਤੀ ਜਨਤਾ ਇੱਕ ਸੁਰੱਖਿਤ ਹੱਤਾਂ ਦੇ ਵਿੱਚ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜੇ ਕੋਈ ਵੀ ਨਪਾਕ ਹਰਕਤ ਪਾਕਿਸਤਾਨ ਜਾਂ ਕੋਈ ਹੋਰ ਕਰਦਾ ਹੈ ਉਸ ਨੂੰ ਟੁਕਮਾ ਜਵਾਬ ਦੇਣਾ ਵੀ ਜਿਹੜਾ ਹੈਗਾ ਵਾ ਸਾਡੀ ਸੈਨਾ ਵੀ ਜਾਣਦੀ ਹੈ ਔਰ ਸਾਡੀ ਸਰਕਾਰ ਵੀ ਜਾਣਦੀ ਹੈ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਆਪਣੇ ਉਹ ਮਹਾਨ ਸੈਨਾ ਦੇ ਜਵਾਨ ਚਾਹੇ ਉਹ ਆਰਮੀ ਦੇ ਹੋਣ ਚਾਹੇ 에ਅਰ ਫੋਰਸ ਦੇ ਹੋਣ ਚਾਹੇ ਨੇਵੀ ਦੇ ਹੋਣ ਜਿਨ੍ਹਾਂ ਨੇ ਕਮਾਲ ਕਰਕੇ ਦਿਖਾ ਦਿੱਤਾ ਜਿਨ੍ਹਾਂ ਅੱਤਵਾਦੀਆਂ ਨੇ ਸਾਡੀਆਂ ਭੈਣਾਂ ਦਾ ਸੰਧੂਰ ਉਜਾੜਿਆ ਸੀਗਾ ਸਾਡੇ ਸੈਨਾ ਦੇ ਜਵਾਨਾਂ ਨੇ ਉਹਨਾਂ ਦੇ ਜੜੀ ਪਾਲੀਆਂ ਹੋਈਆਂ ਯੂਨੀਵਰਸਿਟੀਆਂ ਸੀਗੀਆਂ ਜਿਹੜੇ ਉਹਨਾਂ ਦੇ ਕੇਂਦਰ ਸੀ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਉਜਾੜ ਕੇ ਰੱਖ ਦਿੱਤਾ ਔਰ ਬਹੁਤ ਭਾਰੀ ਨੁਕਸਾਨ ਅਤਵਾਦ ਨੂੰ ਉੱਥੇ ਪਹੁੰਚਾਇਆ ਭਾਰਤ ਦਾ ਹਮੇਸ਼ਾ ਇਹ ਰਹਿ ਕਿ ਸ਼ਾਂਤੀ ਔਰ ਤਰੱਕੀ ਲੇਕਿਨ ਇਹ ਪਾਕਿਸਤਾਨ ਸ਼ਾਂਤੀ ਔਰ ਤਰੱਕੀ ਦੀ ਭਾਸ਼ਾ ਨਹੀਂ ਸਮਝਦਾ ਔਰ ਜਿਹੜੀ ਭਾਸ਼ਾ ਸਮਝਦਾ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਸਾਡੀਆਂ ਫੌਜਾਂ ਨੇ ਪਾਕਿਸਤਾਨ ਨੂੰ ਭਾਸ਼ਾ ਵੀ ਸਮਝਾ ਦਿੱਤੀ ਹੈ ਕਿ ਬੰਦੇ ਦਾ ਪੁੱਤ ਬਣ ਜਾਏ ਇਹ ਨਾ ਹੋਵੇ ਕਿ ਦੁਨੀਆ ਦੇ ਨਕਸ਼ੇ ਤੋਂ ਪਾਕਿਸਤਾਨ ਦਾ ਨਾਮ ਨਿਸ਼ਾਨ ਮਿਟ ਜਾਵੇ ਹਰ ਵਾਰੀ ਨਾਬਾਗ ਹਰਕਤ ਕਰਦਾ ਜੀ ਪਾਕਿਸਤਾਨ ਸਾਡੀ ਮਜਬੂਰੀ ਹੈ ਕਿ ਸਾਡਾ ਇੱਕ ਪੜੋਸੀ ਇਸ ਤਰ੍ਹਾਂ ਦਾ ਪੜੋਸ ਬਦਲਿਆ ਨਹੀਂ ਜਾ ਸਕਦਾ ਲੇਕਿਨ ਮੈਂ ਨਾ ਕਹਿ ਸਕਦਾ ਭਾਰਤ ਅਤੇ ਭਾਰਤੀ ਜਨਤਾ ਇਕ ਸੁਰੱਖਿਤ ਹੱਤਾਂ ਦੇ ਵਿੱਚ ਆ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜੇ ਕੋਈ ਵੀ ਨਪਾਕ ਹਰਕਤ ਪਾਕਿਸਤਾਨ ਜਾਂ ਕੋਈ ਹੋਰ ਕਰਦਾ ਉਸ ਨੂੰ ਟੁਕਮਾ ਜਵਾਬ ਦੇਣਾ ਵੀ ਜਿਹੜਾ ਹੈਗਾ ਵਾ ਸਾਡੀ ਸੈਨਾ ਵੀ ਜਾਣਦੀ ਹੈ ਔਰ ਸਾਡੀ ਸਰਕਾਰ ਵੀ ਜਾਣਦੀ ਹੈ ਸੋ ਅੱਜ ਦੀ ਇਹ ਯਾਤਰਾ ਸਾਡੇ ਉਹ ਜਿਹੜੇ ਸੈਨਾ ਦੇ ਲੋਕ ਨੇ ਜਵਾਨ ਨੇ ਜਿਨ੍ਹਾਂ ਨੇ ਕਮਾਲ ਕਰਕੇ ਦਿਖਾਇਆ ਔਰ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਉਸ ਦੇ ਹਵਾਈ ਅੱਡੇ ਤਬਾਹ ਕੀਤੇ ਅੱਤਵਾਦੀ ਕੇਂਦਰ ਤਬਾਹ ਕੀਤੇ ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਠੀਕ ਹੈ ਤਿਰੰਗਾ ਯਾਤਰਾ ਇੱਥੇ ਕੱਢੀ ਜਾ ਰਹੀ ਹੈ ਮੈਂ ਉਹਦੇ ਵਿੱਚ ਸ਼ਾਮਲ ਹੋਇਆ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਆਓ ਆਪਣੇ ਸਿਨਾਵਾ ਦੇ ਹੌਸਲਾ ਫਜ਼ਾਈ ਲਈ ਇਹਦੇ ਵਿੱਚ ਸ਼ਾਮਲ ਹੋਈਏ ਔਰ ਵੱਧ ਛੜ ਕੇ ਪਾਗ ਲਈਏ ਜੈ ਹਿੰਦ ਜੈ ਤੁਸੀਂ ਆਪਾਂ ਪਿੱਛੇ ਦੇਖਿਆ ਹੀ ਹੈ ਕਿ ਇਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ ਕਿਸ ਤਰ੍ਹਾਂ ਆਪਣੇ ਸੈਨਿਕਾਂ ਨੇ ਜਿਹੜਾ ਆਪਰੇਸ਼ਨ ਸਿੰਦੂਰ ਅਸੀਂ ਸ਼ੁਰੂ ਕੀਤਾ ਸੀਗਾ ਉਹਦੀ ਸਫਲਤਾ ਅਸੀਂ ਕਿਸ ਤਰ੍ਹਾਂ ਹਾਸਲ ਕੀਤੀ ਹੈ ਅਸੀਂ ਕਿਸ ਤਰ੍ਹਾਂ ਪਾਕਿਸਤਾਨ ਨੂੰ ਆਪਣੇ ਦੁਸ਼ਮਣ ਨੂੰ ਉਹਦੇ ਘੁਟਣਿਆਂ ਤੇ ਗਿra ਕੇ ਉਸ ਤੋਂ ਹੱਥ ਜੜਵਾ ਕੇ ਅਸੀਂ ਉਹਨੂੰ ਅਪੀਲ ਕਰਦੇ ਹੋਏ ਦੇਖਿਆ ਵੀ ਸਾਨੂੰ ਮaaf ਕਰ ਦਿਓ ਸਾਡੇ ਨਾਲ ਸਮਝੋਤੇ ਤੇ ਆਜੋ ਤੇ ਅਸੀਂ ਲੜਾਈ ਨਹੀਂ ਚਾਹਦੇ ਅਸੀਂ ਲੜਾਈ ਨਹੀਂ ਕਰ ਸਕਦੇ ਕਿਸ ਤਰ੍ਹਾਂ ਆਪਣੇ ਸ਼ਸਤਰ ਅਸਤਰ ਆਪਣੀ ਕੂਟਨੀਤੀ ਕਿਸ ਤਰ੍ਹਾਂ ਆਪਣੇ ਦੁਸ਼ਮਣੀ ਦੇਸ਼ਾਂ ਤੇ ਭਾਰੀ ਪਈ ਹੈ ਉਸ ਦੀ ਸਫਲਤਾ ਨੂੰ ਦੇਖਦੇ ਹੋਏ ਦੇਸ਼ ਭਤੀ ਦੇਸ਼ ਭਾਵਨਾ ਇੱਕ ਲੋਕਾਂ ਚ ਜਾਗਰੂਕ ਕਰਨ ਲਈ ਇੱਕ ਲੋਕਾਂ ਲਈ ਸਾਰਾ ਉਤਸ਼ਾਹ ਤੁਸੀਂ ਦੇਖ ਰਹੇ ਹੋ ਅੱਜ ਕਿਹੜੀਆਂ ਕਿਹੜੀਆਂ ਵਿਭਿੰਨ ਸਾਰੀਆਂ ਸੰਸਥਾਵਾਂ ਮੋਗੇ ਦੀਆਂ ਇਸ ਵਿੱਚ ਪਾਰਟਿਸਪੇਟ ਕਰ ਰਹੀਆਂ ਹਨ ਅੱਜ ਪੰਜਾਬ ਚ 33 ਜਗ੍ਹਾ ਤੇ ਚਰੰਗਾ ਯਾਤਰਾ ਨਿਕਲ ਰਹੀ ਹੈ ਜਿਦੇ ਵਿੱਚ ਸਾਰੇ ਵਿਭਿੰਨ ਵਿਭਿੰਨ ਆਪਣੇ ਹਰ ਤਰ੍ਹਾਂ ਦੀ ਐਨਜੀਓ ਸਮਾਜ ਸੇਵੀ ਸੰਸਥਾਵਾਂ ਆਪਣੇ ਧਰਮ ਗੁਰੂ ਸਾਡੇ ਪੂਲ ਸੈਨਿਕ ਹਰ ਤਰ੍ਹਾਂ ਦੇ ਲੋਕ ਅੱਜ ਇਸ ਰੰਗਾਂ ਯਾਤਰਾ 'ਚ ਪਾਰਟਿਸਿਪੇਟ ਕਰਦੇ ਪਏ ਹੈ ਆਪਣੇ ਸੈਨਿਕਾਂ ਦਾ ਆਪਣੀ ਸਰਕਾਰ ਦਾ ਧੰਨਵਾਦ ਕਰਨ ਲਈ ਤੇ ਉਸ ਵਾਹਿਗੁਰੂ ਦਾ ਉਸ ਪਰਮਾਤਮਾ ਦਾ ਉਸ ਸੁਦਾਮ ਜੀ ਦਾ ਇੱਕ ਸ਼ੁਕਰੀਆ ਅਦਾ ਕਰਨ ਲਈ ਜਿਨ੍ਹਾਂ ਨੇ ਸਾਨੂੰ ਇਹਨਾਂ ਬਲ ਬਖਸ਼ਿਆ ਜਿਨ੍ਹਾਂ ਨੇ ਸਾਨੂੰ ਇੰਨੀ ਸਦਬੁੱਧੀ ਬਖਸ਼ੀ ਜਿਸ ਨਾਲ ਅਸੀਂ ਆਪਣੀਆਂ ਕੋਡ ਦਿੱਤੀਆਂ ਚਲਦੇ ਹੋਏ ਭਾਰਤ ਨੂੰ ਪੰਜਵੀਂ ਅਰਥਵਿਵਸਤਾ ਤੋਂ ਅਸੀਂ ਤੀਜੇ ਵੱਲ ਚਲਦੇ ਹੋਏ ਤੇ 2047 ਤੱਕ ਇੱਕ ਸੰਪੂਰਨ ਰਾਸ਼ਟਰ ਤੇ ਇੱਕ ਸਮਰਪਿਤ ਰਾਸ਼ਟਰ ਇੱਕ ਵਿਕਸਿਤ ਰਾਸ਼ਟਰ ਬਣਾ ਕੇ ਅਸੀਂ ਉਹ ਦਮ ਲਵਾਂਗੇ ਤੇ ਮੇਰੇ ਸਾਰਿਆਂ ਨੂੰ ਅੱਜ ਆਈ ਅਪੀਲ ਹੈ ਸਾਰੇ ਪੱਤਰਕਾਰਾਂ ਨੂੰ ਸਾਰੇ ਭਾਈ ਸਾਰਿਆਂ ਨੂੰ ਸਾਰੀ ਪੁਲਿਸ ਨੂੰ ਜਿਨ੍ਹਾਂ ਨੇ ਐਨੀ ਗਰਮੀ ਚ ਆ ਕੇ ਇਥੇ ਸਦਾ ਸਾਡਾ ਸਾਥ ਦਿੱਤਾ ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਸਾਰਿਆਂ ਨੂੰ ਇੱਕ ਰਿਕੁਐਸਟ ਵੀ ਕਰਦਾ ਹਾਂ ਕਿ ਇਸ ਰੰਗਾਂ ਯਾਤਰਾ ਦਾ ਜਿਹੜਾ ਅੱਜ ਮਹੱਤਵ ਹੈ ਇੱਕ ਦੇਸ਼ ਭਗਤੀ ਤੇ ਦੇਸ਼ ਭਾਵਨਾ ਜਗਾਨਦਾ ਹੀ ਮਹੱਤਵ ਹੈ ਹੋਰ ਕੋਈ ਮਹੱਤਵ ਨਹੀਂ ਇਸ ਰੰਗਾਂ ਯਾਤਰਾ ਦਾ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੈ ਹਿੰਦ ਭਾਰਤ ਤਰਾ ਲੈ ਕੇ ਨਿਕਲੇ ਆ ਤੁਸੀਂ ਵੀ ਸਾਰੇ ਇਹਦਾ ਪਰਮਾਤਵਾਗਤ ਕਰੋ ਜਿਹੜੀਆਂ ਸਾਡੀਆਂ ਭਾਰਤੀ ਸੈਨਾਵਾਂ ਉਹਨਾਂ ਦਾ ਹੌਸਲਾ ਬਲੰਦ ਕਰੀਏ ਔਰ ਅਸੀਂ ਜਿਹੜੇ ਸਾਡੇ ਵਿਰੋਧੀ ਦੇਸ਼ ਹੈ ਉਹਨਾਂ ਨੂੰ ਦਿਖਾ ਦਈਏ ਕਿ ਸਾਰਾ ਭਾਰਤ ਇੱਕ ਮੋਟਿਆ ਔਰ ਅਸੀਂ ਸਾਰੇ ਆਪਣੀਆਂ ਸਨਾਵਾਂ ਦੇ ਨਾਲ ਆ ਆਪਣੀ ਸਰਕਾਰ ਦੇ ਨਾਲ ਸੋ ਆਓ ਸਾਰੇ ਘਰਾਂ ਤੋਂ ਬਾਹਰ ਨਿਕਲੋ ਦੁਕਾਨਾਂ ਤੋਂ ਬਾਹਰ ਨਿਕਲੋ ਔਰ ਇਸ ਤਿਰੰਗੇ ਯਾਤਰਾ ਦੇ ਵਿੱਚ ਸ਼ਾਮਲ ਹੋਵੋ ਭਾਰਤ ਮਾਤਾ ਕੀ ਜੈ